Audio Jungle. Audio Jungle.
Bhagwant Mann sir ਨੇ ਕਿਹਾ ਸੀਗਾ ਵੀ ਛੱਬੀ ਜਨਵਰੀ ਤੋਂ ਦਵਾਈਆਂ ਮਿਲਣਗੀਆਂ। ਇੱਕ ਸਾਲ ਉੱਪਰ ਹੋ ਗਿਆ, ਛੱਬੀ ਜਨਵਰੀ ਆ ਆ ਗਈ, ਹਲੇ ਵੀ ਦਵਾਈਆਂ ਨਹੀਂ ਮਿਲ ਰਹੀ ਰਜਿੰਦਰਾ 'ਚ।
ਅ, ਮੈਂ ਦੱਸਦਾ ਤੁਹਾਨੂੰ ਜੀ, ਇਹਦੇ ਵਿੱਚ ਅ, ਅਸੀਂ ਨਾ ਜਿਹੜਾ ਛੱਬੀ ਜਨਵਰੀ ਨੂੰ ਬਿਲਕੁਲ ਕੀਤਾ ਸੀ ਅਸੀਂ, ਜਿਹੜੀ ਸਾਡੀ ਸੈਕੰਡਰੀ ਕੇਅਰ ਹੈ ਉਹਦੇ ਵਿੱਚ ਤੁਸੀਂ ਵੇਰੀਏਸ਼ਨ ਦੇਖੋ। ਤੁਸੀਂ ਮਾਤਾ ਕੌਸ਼ਲਿਆ ਹਸਪਤਾਲ 'ਚ ਵੀ ਜਾਂਦੇ ਹੋ, ਮਿਲ ਰਹੀਆਂ ਲੋਕਾਂ ਨੂੰ ਦਵਾਈਆਂ। ਇਹ these are administrative issues. Secretary ਸਾਹਿਬ ਬੈਠੇ ਆ, ਅਸੀਂ ਬਹੁਤ ਇਹਨੂੰ ਸੀਰੀਅਸਲੀ ਲੈ ਰਹੇ ਹਾਂ। ਇਹਨਾਂ ਨੂੰ ਕਿਹਾ ਵੀ ਆਪਰੇਸ਼ਨ ਥੀਏਟਰ ਦੇ ਵਿੱਚ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਵੀ ਆਪਰੇਸ਼ਨ ਥੀਏਟਰ ਦੇ ਬਾਹਰ ਬੰਦੇ ਕਿਉਂ ਖੜ੍ਹੇ ਆ? ਕਹਿੰਦੇ ਜੀ ਜਨ ਔਸ਼ਧੀ ਤੋਂ ਦਵਾਈ ਮੰਗਾਉਣੀ ਹੁੰਦੀ ਆ, ਵੀ ਉਹਦਾ ਅਟੈਂਡੈਂਟ ਲੈ ਕੇ ਆਉਂਦਾ। ਮੈਂ ਕਹਿੰਦਾ ਇਹਦੇ ਵਾਸਤੇ ਸਟਾਫ ਰੱਖ ਲਓ ਤੁਸੀਂ, ਮਤਲਬ ਜਿਹੜੀ ਦਵਾਈ ਲੈ ਕੇ ਸਿੱਧੀ ਜਾ ਕੇ ਅੰਦਰ ਪੇਸ਼ੈਂਟ ਦੇ ਅਟੈਂਡੈਂਟ ਨੂੰ ਬਿਠਾਓ, ਪਾਣੀ ਪਿਲਾਓ, ਚਾਹ ਪਿਲਾਓ। ਇੱਕ ਇੱਥੇ ਆ ਜਾਂਗੇ ਅਸੀਂ, ਉਹ ਤੁਹਾਡੇ ਸਾਹਮਣੇ ਬਣਦਾ ਪਿਆ ਨਾ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ, ਪੇਸ਼ੈਂਟ ਦੇ ਅਟੈਂਡੈਂਟ ਨੂੰ ਉੱਥੇ ਬਣਾਵਾਂਗੇ ਜੀ, ਵੀਆਈਪੀ ਟ੍ਰੀਟਮੈਂਟ ਦੇਵਾਂਗੇ ਮਰੀਜ਼ਾਂ ਨੂੰ ਉੱਥੇ ਰਜਿੰਦਰਾ ਹਸਪਤਾਲ ਦੇ ਵਿੱਚ, ਤੁਹਾਡੇ ਸਾਹਮਣੇ ਹੋਏਗਾ।
ਅਟੈਂਡੈਂਟ ਦਾ ਪੇਸ਼ੈਂਟ ਨੂੰ food ਵੀ ਨਹੀਂ ਮਿਲ ਰਿਹਾ sir.
We are in transition. These are teething troubles, these are teething troubles, we will overcome them.
Doctor Sahib, doctor Sahib, doctor Sahib, Doctor Sahib, last ਸਵਾਲ ਹੈ। ਜਿਹੜਾ ਇਨਸੀਡੈਂਟ ਸਾਹਮਣੇ ਆਇਆ, ਜਿਹੜਾ ਡਾਕਟਰ ਲਾਈਵ ਹੋ ਕੇ ਸਾਰੀਆਂ ਗੱਲਾਂ ਕਹਿ ਰਿਹਾ ਸੀ, ਉਹਦੇ ਟਾਰਗੇਟ ਤੇ ਪ੍ਰਸ਼- ਅਹ ਰਜਿੰਦਰਾ ਹਸਪਤਾਲ ਦਾ ਪ੍ਰਸ਼ਾਸਨ ਸੀ, ਸਿਹਤ ਮੰਤਰੀ ਸੀ, ਸਰਕਾਰ ਸੀ, ਕੌਣ ਸੀ? ਲੱਗਦਾ ਕਿ ਕੋਈ ਆਫੈਂਸ ਬਣਦਾ ਅਜਿਹੇ? ਤੁਸੀਂ ਵੀ ਡਾਕਟਰੀ ਕਿੱਤੇ 'ਚ ਰਹੇ ਹੋ, ਕੋਈ ਲਾਈਵ ਹੋ ਕੇ ਤੁਸੀਂ ਕਦੇ ਇਸ ਤਰ੍ਹਾਂ ਦਾ ਪ੍ਰੋਟੈਸਟ ਕੀਤਾ?
ਦੇਖੋ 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 ਮੇਰੀ ਗੱਲ ਸੁਣੋ, ਤੁਸੀਂ ਨਾ ਮੀਡੀਆ ਵਾਲੇ ਬੰਦੇ ਹੋ, ਸਾਰੇ ਮੈਚੁਰ ਬੰਦੇ ਹੋ, ਮੈਂ ਤੁਹਾਡਾ ਬਹੁਤ ਰਿਗਾਰਡ ਕਰਦਾ। ਜਿਹੜਾ ਜਸਟਿਸ ਹੁੰਦਾ ਨਾ, ਇਹ ਰਿਫਾਰਮੇਟਿਵ ਹੁੰਦਾ। ਆਪਾਂ ਰਿਫਾਰਮ ਕਰਨਾ ਸਿਸਟਮ, ਆਪਾਂ ਉਸ ਡਾਕਟਰ ਨੂੰ ਵੀ ਰਿਫਾਰਮ ਕਰਨਾ, ਉਹਨੂੰ ਬੈਟਰ ਡਾਕਟਰ ਬਣਾਉਣਾ, ਬੈਟਰ ਹਿਊਮਨ ਬੀਇੰਗ ਬਣਾਉਣਾ। ਅਸੀਂ ਸਾਰੇ ਜਿੰਨੇ ਸਾਡੇ ਡਾਕਟਰਸ ਆ, ਬੱਚਿਆਂ ਨੂੰ ਸਮਝਾਵਾਂਗੇ, we will deal with them. ਸਾਡੇ ਬੱਚੇ ਆ ਜੀ ਉਹ, ਅਸੀਂ ਉਹਨਾਂ ਨੂੰ ਕਲੀਨਿਕਲ ਸਕਿੱਲਸ ਵੀ ਸਿਖਾਵਾਂਗੇ ਔਰ ਉਹਨਾਂ ਨੂੰ ਜਿਹੜਾ ਸਾਈਕੋਲੋਜੀਕਲੀ ਵੀ ਪ੍ਰਿਪੇਅਰ ਕਰਾਂਗੇ to work, how to work under pressure situations and not to react. ਠੀਕ ਹੈ
ਓਕੇ ਸਰ।
ਡਾਕਟਰ ਸਾਹਿਬ, ਇੱਕ ਨਾ ਕੱਲ ਵਾਇਰਲ ਹੋ ਰਹੀ ਹੈ ਵੀਡੀਓ ਜਿਹਦੇ ਵਿੱਚ ਡਾਕਟਰ ਸਾਹਿਬ ਕਹਿ ਰਹੇ ਵੀ ਪਾਵਰ ਚਲੀ ਗਈ ਹੈ, ਉਹ ਕਿੰਨੀ ਕੁ ਸੱਚਾਈ ਹੈ ਡਾਕਟਰ ਸਾਹਿਬ? ਤੇ ਉਹਦੀ ਜੇ ਸੱਚਾਈ ਹੈ ਤਾਂ ਕੀ ਬੰਦੋਬਸਤ ਕੀਤੇ ਗਿਆ ਆਉਣ ਵਾਲੇ ਟਾਈਮ?
ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਬੜਾ ਇੱਕ ਜਿਹੜਾ ਗੰਭੀਰ ਜਿਹੜਾ ਮਸਲਾ ਹੈਗਾ ਜੀ। ਇਹਦੇ ਵਿੱਚ ਆਪਰੇਸ਼ਨ ਥੀਏਟਰ ਦੀ ਜਿਹੜੀ ਵੀਡੀਓ ਸੀ, ਉਹਦੇ ਵਿੱਚ ਜਿਹੜਾ ਹੈਗਾ ਇੱਕ ਡਾਕਟਰ ਨੇ ਜਿਹੜੇ ਮਤਲਬ ਆਪਰੇਸ਼ਨ ਥੀਏਟਰ ਤੋਂ ਸਿੱਧੀ ਵੀਡੀਓ ਪਾਈ ਹੈ। ਕੱਲ੍ਹ ਗ੍ਰਿਡ ਫੇਲੀਅਰ ਹੋਇਆ ਸੀਗਾ ਜੀ। ਜਿਹੜੀ ਪੀ ਐਸ ਪੀ ਸੀ ਐਲ ਹੈ, ਉਹਨਾਂ ਦੀ ਜਿਹੜੀ ਲਾਈਨ ਆਉਂਦੀ ਹੈ ਪਿੱਛੋਂ, ਉਹ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਪਹਿਲਾਂ ਜਦੋਂ ਸੱਤਵੇਂ ਮਹੀਨੇ ਦੇ ਵਿੱਚ ਪ੍ਰੋਬਲਮ ਆਈ ਸੀ ਅਤੇ ਪਹਿਲਾਂ ਇੱਕ ਲਾਈਨ ਹੁੰਦੀ ਸੀ ਇਹਨਾਂ ਦੀ ਜਿਹੜੀ ਬਡੂੰਗਰ ਤੋਂ ਆਉਂਦੀ ਸੀ, ਅਤੇ ਫਿਰ ਅਸੀਂ ਉਸ ਵੇਲੇ ਫੈਸਲਾ ਇਹ ਕੀਤਾ ਸੀਗਾ ਕਿ ਤਿੰਨ ਲਾਈਨਾਂ, ਇੱਕ ਇੱਧਰੋਂ ਪਸਿਆਣੇ ਵੱਲੋਂ ਆਉਂਦੀ ਹੈ ਜੀ, ਇੱਕ ਜਿਹੜੀ ਹੈਗੀ ਆ ਤੁਹਾਡੇ ਪੁਰਾਣੇ ਬੱਸ ਸਟੈਂਡ ਤੋਂ ਆਉਂਦੀ ਹੈ। ਤਿੰਨ ਡਿਫਰੈਂਟ ਡਿਫਰੈਂਟ ਲਾਈਨਾਂ ਜਿਹੜੀਆਂ ਹੈਗੀਆਂ। ਬਟ ਉਹਨਾਂ ਨੇ ਜਦੋਂ ਇੱਕ ਗ੍ਰਿਡ ਤੋਂ ਦੂਜੇ ਗ੍ਰਿਡ 'ਤੇ ਸ਼ਿਫਟ ਕਰਨਾ, ਉਹਨਾਂ ਦਾ ਦਸ ਕੁ ਮਿੰਟ ਦਾ ਤਕਰੀਬਨ ਪ੍ਰੋਸੀਜਰ ਹੁੰਦਾ, ਉਹਨਾਂ ਨੂੰ ਦਸ ਕੁ ਮਿੰਟ ਲੱਗਦੇ ਆ ਉਹਨਾਂ ਨੂੰ ਜਦੋਂ ਗ੍ਰਿਡ ਉਹਨਾਂ ਨੇ ਸ਼ਿਫਟ ਕਰਨਾ।
ਲੇਕਿਨ ਜਿਹੜਾ ਅਸੀਂ ਤੀਜਾ ਯੂਨਿਟ ਅਸੀਂ ਇਸ ਕਰਕੇ ਕੀਤਾ ਸੀ, ਜਿਹੜਾ ਪਛਾਣੇ ਵੱਲੋਂ ਆਉਂਦਾ ਕਿ ਉਹ ਇੱਥੋਂ ਲੰਘਦਾ ਹੈਗਾ, ਅਤੇ ਉਹਦੇ ਵਿੱਚ ਸਿਰਫ ਇੱਕ ਉਹਨਾਂ ਨੇ ਇਕਵਿਪਮੈਂਟ ਲੱਗਣੀ ਹੈ ਜੀ, ਜਿਹੜੀ ਕਿ ਬਹੁਤ ਮਹਿੰਗੀ ਨਹੀਂ ਹੈ। ਉਹ ਉਹਨੂੰ ਆਰ ਐਮ ਯੂ ਕਹਿੰਦੇ ਆ। ਉਹਦੇ ਨਾਲ ਚੇਂਜ ਓਵਰ ਹੋ ਜਾਏਗਾ। ਉਹਦੇ ਨਾਲ ਟਾਈਮ ਜਿਹੜਾ ਦਸ ਮਿੰਟ ਤੋਂ ਘੱਟ ਕੇ ਦੋ ਮਿੰਟ ਰਹਿ ਜਾਏਗਾ ਜੀ। ਇਮੀਡੀਏਟਲੀ ਜਿਹਨੂੰ ਚੇਂਜ ਓਵਰ ਕਰਨੇ ਆਪਾਂ, ਚੇਂਜ ਓਵਰ ਹੋ ਜਾਏਗਾ ਅਤੇ ਦੋ ਮਿੰਟ 'ਚ ਹੋ ਜਾਏਗਾ ਉਹ। ਇਸ ਤੋਂ ਸਿਵਾਏ ਅਸੀਂ ਜਿਹੜਾ ਬਾਕੀ ਇਹਦੀਆਂ ਐਮਰਜੈਂਸੀ ਮੈਜਰ ਸੀਗੀਆਂ ਵੀ ਜਿਹੜਾ ਜਨਰੇਟਰ ਹੈ, ਉਸ ਵੇਲੇ ਜੋ ਦਿੱਕਤ ਆਈ ਸੀ ਵੀ ਇੱਕ ਤਾਂ ਡੀਜ਼ਲ ਭਰੇ ਹੋਣੇ ਚਾਹੀਦੇ ਸਾਰੇ ਜਨਰੇਟਰਾਂ ਦੇ ਵਿੱਚ ਔਰ ਉਹਨਾਂ ਦਾ ਸਪੇਅਰ ਵੀ ਉਹਨਾਂ ਕੋਲੇ ਪਿਆ ਪਿਆ ਹੋਣਾ ਚਾਹੀਦਾ, ਉਹ ਇਨਸ਼ੋਰ ਕਰ ਰਹੇ ਹਾਂ। ਅਤੇ ਦੂਜਾ ਉਹਦੀਆਂ ਬੈਟਰੀਆਂ ਔਰ ਜਿਹੜੇ ਜਨਰੇਟਰ ਹੈਗੇ ਉਹਨਾਂ ਦੀ ਸਰਵਿਸ ਰੈਗੂਲਰਲੀ ਹੋਈ ਹੋਵੇ ਔਰ they should be in working condition. ਤੀਜਾ ਮੈਂ ਇਹ ਕਿਹਾ ਸੀਗਾ ਕਿ ਜਿਹੜੇ ਯੂ ਪੀ ਐਸ ਹੈ, ਅਨ ਅਨਇੰਟਰਪਟਡ ਪਾਵਰ ਸਪਲਾਈ, ਉਹਨੂੰ ਔਨਲਾਈਨ ਯੂ ਪੀ ਐਸ ਕਹਿੰਦੇ, ਜਿਹਦੇ ਨਾਲ ਸਾਰੀ ਮੈਡੀਕਲ ਇਕਵਿਪਮੈਂਟ, ਜਿਵੇਂ ਕੱਲ੍ਹ ਪੇਸ਼ੈਂਟ ਹੈ, ਉਹਨੂੰ ਆਪਾਂ ਬੇਹੋਸ਼ ਕੀਤਾ ਹੁੰਦਾ, ਉਹਨੂੰ ਅਸੀਂ ਇੰਟੂਬੇਸ਼ਨ ਕਹਿੰਦੇ ਹਾਂ, ਉਹਦੀ ਇੰਟੂਬੇਸ਼ਨ ਕੀਤੀ ਹੈ, ਯੂ ਪੀ ਐਸ ਹੈ। ਔਰ ਕੱਲ੍ਹ ਵੀ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕਮਰੇ ਦੇ ਵਿੱਚ ਵੀ ਲਾਈਟ ਸੀ, ਮੈਂ ਪੇਸ਼ੈਂਟ ਨੂੰ ਮਿਲ ਕੇ ਆਇਆ, ਪੇਸ਼ੈਂਟ ਦੇ ਨਾਲ ਗੱਲ ਕਰਕੇ ਆਇਆ। ਪੇਸ਼ੈਂਟ ਵਾਰਡ ਦੇ ਵਿੱਚ ਹੈ, ਬਿਲਕੁਲ ਨੋਰਮਲ ਹੈ ਉਹ ਪੇਸ਼ੈਂਟ, ਬਹੁਤ ਖੁਸ਼ ਹੈ, ਬਿਲਕੁਲ ਠੀਕ ਹੈਗਾ। ਉਹਦੇ ਅਟੈਂਡੈਂਟਸ ਨਾਲ ਗੱਲ ਕੀਤੀ, they are satisfied ਔਰ ਪੇਸ਼ੈਂਟ ਦੀ ਰਿਕਵਰੀ ਬਿਲਕੁਲ ਠੀਕ ਹੈ। ਔਰ ਜਿਹੜੇ ਆਪਰੇਟਿੰਗ ਡਾਕਟਰ ਸੀਗੇ ਉਹ ਵੀ ਉੱਥੇ ਸੀਗੇ, ਉਹਨਾਂ ਨੇ ਮੈਨੂੰ ਦੱਸਿਆ ਹੈਗਾ ਵੀ ਜਿਹੜੀ ਐਮਰਜੈਂਸੀ ਇਕਵਿਪਮੈਂਟ ਆ ਉਹ ਸਾਰੀ ਕੰਮ ਕਰ ਰਹੀ ਸੀ। ਯੂ ਪੀ ਐਸ ਦਾ ਜਿਹੜਾ ਸੀਗਾ ਉਹ ਕੰਮ ਕਰ ਰਿਹਾ ਸੀਗਾ ਔਰ ਉਹਦੇ 'ਚ ਕੋਈ ਮਤਲਬ ਇਸ ਤਰ੍ਹਾਂ ਦਾ ਰਿਸਕ ਨਹੀਂ ਸੀਗਾ। ਜਿਹੜੀ ਹੈਵੀ ਹੁੰਦੀ ਆ ਵੀ ਜਿਸ ਤਰ੍ਹਾਂ ਆਪਾਂ ਕੌਟਰੀ ਕਰਦੇ ਹਾਂ, ਉਹ ਨਹੀਂ ਆ। ਤੁਸੀਂ ਦੇਖਿਆ ਵੀ ਹੋਣਾ ਕਿ ਜਦੋਂ ਡਾਕਟਰ ਵੀ ਦਿਖਾ ਰਿਹਾ, ਉਹਦੇ 'ਤੇ ਜਿਹੜੀਆਂ ਆਰਟਰੀਜ਼ ਕਹਿੰਦੇ ਹਾਂ ਅਸੀਂ, ਜਿਹੜੇ ਬਲੀਡਰਸ ਆ, ਵੀ ਜੇ ਉਹ ਉਹ ਨਹੀਂ ਚੱਲਦੀ ਕੌਟਰੀ ਤਾਂ ਉਹਦੇ ਨਾਲ ਉਹਨੂੰ ਕਰਕੇ ਆਪਾਂ, ਜਾਂ ਕਈ ਵਾਰੀ ਸਾਨੂੰ ਉਹ ਨੌਬਤ ਨਹੀਂ ਆਈ ਹੈ ਵੀ ਅਸੀਂ ਜਿਹੜੀ ਮਕੈਨੀਕਲ ਇੰਟੂਬੇਸ਼ਨ ਵੀ ਆ, ਜਿਹੜਾ ਕਿ ਮਕੈਨੀਕਲੀ ਵੀ ਆਪਾਂ ਪਹਿਲਾਂ ਇੱਦਾਂ ਹੀ ਕਰਦੇ ਹੁੰਦੇ ਸੀ ਜਦੋਂ ਮਸ਼ੀਨਾਂ ਨਹੀਂ ਹੁੰਦੀਆਂ ਸੀ। ਇਹ ਉਹ ਸਾਰਾ ਸਿਸਟਮ ਜਿਹੜਾ ਸੀਗਾ, ਸਾਰੇ ਸਿਸਟਮ ਕੰਮ ਕਰ ਰਹੇ ਸੀਗੇ ਪੇਸ਼ੈਂਟ ਦਾ। ਜਿਹੜੇ ਡਾਕਟਰ ਸੀਗੇ, ਜਿਹੜੇ ਮੇਨ ਉਹਨਾਂ ਦੇ ਓਂਕੋ ਸਰਜਨ ਹੈ ਡਾਕਟਰ ਅਨੁਭਾ, ਔਰ ਉਹਨਾਂ ਦੀ ਸਾਰੀ ਟੀਮ ਹੈ, ਉਹਨਾਂ ਨੇ ਆਪਣਾ they carried on with their surgery and ਸਾਰੇ ਜਿਹੜੇ ਐਮਰਜੈਂਸੀ ਪ੍ਰੋਸੀਜਰ ਸਾਰੇ ਉਹਨਾਂ ਨੇ ਜਿਹੜਾ ਸੀਗਾ ਸਿਸਟਮ ਕੰਮ ਕਰ ਰਹੇ ਸੀ। ਬਿਲਕੁਲ ਆਪਰੇਸ਼ਨ ਠੀਕ ਹੋਇਆ ਔਰ ਪੇਸ਼ੈਂਟ ਠੀਕ ਹੋ ਗਿਆ, ਜਿਹੜੀ ਸਭ ਤੋਂ ਪਹਿਲੀ ਅੱਛੀ ਗੱਲ ਹੈ।
ਡਾਕਟਰ ਸਾਹਿਬ, ਡਾਕਟਰ ਜਿਹੜੇ ਡਾਕਟਰ ਸਾਹਿਬ ਨੇ ਵੀਡੀਓ ਵਾਇਰਲ ਕੀਤੀ, ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਜਾਏਗਾ ਜੀ
ਇੱਕ ਮਿੰਟ ਬਰੀਫ ਕਰ ਲੈਣ ਦਿਓ, ਬਰੀਫ ਕਰ ਲੈਣ ਦਿਓ ਯਾਰ,
ਦੇਖੋ ਦੇਖੋ
ਵੀ ਉਹ ਜਿਹੜੀ ਖਾਮੀਆਂ ਉਹਨਾਂ ਨੇ ਸਾਹਮਣੇ ਰੱਖੀਆਂ ਮੀਡੀਆ ਦੇ ਜੀ, ਲੋਕਾਂ ਦੇ
ਉਹ ਬਰੀਫ ਕਰ ਲੈਣ ਦਿਓ।
ਦੇਖੋ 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 ਇੱਕ ਮਿੰਟ, ਦੇਖੋ ਮੈਂ ਤੁਸੀਂ ਨਾ, ਚਲੋ ਮੈਂ ਤੁਹਾਡੀ ਗੱਲ ਦਾ ਜਵਾਬ ਪਹਿਲਾਂ ਦੇ ਦਿੰਦਾ।
ਸਾਹਮਣੇ ਰੱਖੀਆਂ।
ਦੇਖੋ, ਜਦੋਂ ਆਪਰੇਸ਼ਨ ਥੀਏਟਰ ਦੇ ਵਿੱਚ ਹੁੰਦੇ ਹਾਂ, ਐਜ਼ ਡਾਕਟਰ ਮੈਂ ਇਸੇ ਹਸਪਤਾਲ 'ਚ ਕੰਮ ਕੀਤਾ, ਇੱਥੋਂ ਹੀ ਮੈਂ ਰਿਟਾਇਰਮੈਂਟ ਲਈ ਆ। ਜਦੋਂ ਡਾਕਟਰ ਕੰਮ ਕਰਦੇ ਹੁੰਦੇ, ਸਾਡਾ ਪਹਿਲਾ ਕੰਸਰਨ ਕੀ ਹੁੰਦਾ? ਪੇਸ਼ੈਂਟ ਕੰਸਰਨ ਹੁੰਦਾ ਸਾਡਾ। ਜਦੋਂ ਕੋਈ ਸਾਡੇ ਔਖੇ ਹਾਲਾਤ ਹੁੰਦੇ ਆ ਤਾਂ ਅਸੀਂ ਪੇਸ਼ੈਂਟ ਦੀ ਦੇਖਦੇ ਹਾਂ ਕਿ ਪੇਸ਼ੈਂਟ ਦੀ ਆਪਾਂ ਜੇ ਬਲੀਡਿੰਗ ਰੋਕਣੀ ਆ, doctor can contribute to that. ਜੇ ਤੁਸੀਂ ਜਿਹੜੀ ਡਾਕਟਰਾਂ ਨੇ ਕੀਤੀ, ਬਾਕੀ ਦੀ ਟੀਮ ਨੇ ਕੀਤੀ, ਉਹਦੇ 'ਚ ਮੈਜੋਰਟੀ ਬੰਦਿਆਂ ਨੇ ਕੀਤੀ, ਆਪਰੇਸ਼ਨ ਜਿਹੜਾ ਹੈਗਾ ਉਹ ਕੰਟੀਨਿਊ ਹੋਵੇ। ਮੈਂ ਆਈ ਸਰਜਨ ਹੈ ਸਾਡਾ, ਕਈ ਵਾਰੀ ਮਾਈਕਰੋਸਕੋਪ ਦੇ ਵਿੱਚ ਫੇਲਰ ਹੋ ਜਾਂਦਾ ਸੀ, ਲੇਕਿਨ ਅਸੀਂ ਸਾਈਡ ਤੋਂ ਟਾਰਚ ਦਿਖਾ ਕੇ ਵੀ ਲੈਂਸ ਪਾ ਕੇ ਉਹਦਾ ਆਪਰੇਸ਼ਨ ਕੰਪਲੀਟ ਕਰ ਦਿੰਦੇ ਹੁੰਦੇ ਸੀਗੇ। I would have appreciated that. I would appreciate I appreciate the doctors ਜਿਨ੍ਹਾਂ ਨੇ ਪਾਵਰ ਡਿਸਰਪਸ਼ਨ ਦੇ ਬਾਵਜੂਦ ਵੀ ਐਮਰਜੈਂਸੀ ਜੋ ਸਾਡਾ ਸਾਰਾ ਸਿਸਟਮ ਚੱਲਦਾ ਸੀਗਾ, ਉਹਦੇ ਨਾਲ ਡਾਕਟਰ ਉਹਦੇ ਆਪਰੇਸ਼ਨ ਉਹਨਾਂ ਨੇ ਪੂਰਾ ਕੀਤਾ। I appreciate those doctors. ਮਤਲਬ ਨਾ ਜੇ ਮਤਲਬ ਉਸ ਵੇਲੇ ਜੇ ਡਾਕਟਰ ਮਰੀਜ਼ ਨੂੰ ਛੱਡ ਕੇ ਕੋਈ ਹੋਰ ਕੁਛ ਕਰਨ ਲੱਗ ਜਾਏਗਾ ਤਾਂ ਉਹ ਐਪਰੀਸ਼ੀਏਟ ਕਰਨ ਵਾਲੀ ਚੀਜ਼ ਨਹੀਂ ਹੈ। ਮੇਰੇ ਖਿਆਲ ਤੁਸੀਂ ਵੀ ਐਪਰੀਸ਼ੀਏਟ ਨਹੀਂ ਕਰੋਗੇ। ਜੇ ਤੁਹਾਡੇ ਮਾਤਾ ਜੀ ਦਾ ਆਪਰੇਸ਼ਨ ਹੋ ਰਿਹਾ, ਤੁਸੀਂ ਵੀ ਐਪਰੀਸ਼ੀਏਟ ਨਹੀਂ ਕਰੋਗੇ। ਤੁਸੀਂ ਕਹੋਗੇ ਕਿ ਡਾਕਟਰ ਆਪਣੀ ਕੋਸ਼ਿਸ਼ ਪੂਰੀ ਕਰਨ। ਜਿਹੜੇ ਡਾਕਟਰਾਂ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ, ਵਧੀਆ ਆਪਰੇਸ਼ਨ ਕੀਤਾ, ਉਹ ਮੈਂ ਐਪਰੀਸ਼ੀਏਟ ਕਰਦਾ। ਦੂਜੀ ਗੱਲ, ਕਿ ਅਸੀਂ ਜਿਹੜਾ ਇਹ ਸਿਸਟਮ ਹੈ ਇਹਨੂੰ ਰੋਬਸਟ ਬਣਾਉਣਾ। ਜਦੋਂ ਦੀ ਸਾਡੀ ਸਰਕਾਰ ਆਈ ਹੈ, ਸਿਹਤ ਕ੍ਰਾਂਤੀ ਪਟਿਆਲੇ ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਨੇ ਪਟਿਆਲੇ ਤੋਂ ਸ਼ੁਰੂ ਕੀਤੀ, ਐਮਰਜੈਂਸੀ ਨੂੰ ਅਪਗ੍ਰੇਡ ਕੀਤਾ। ਸਾਰੇ ਜਿਹੜੇ ਸਾਡੇ ਆਪਰੇਸ਼ਨ ਥੀਏਟਰ ਆ, ਅਸੀਂ ਉਹਨਾਂ ਨੂੰ ਮੋਡੂਲਰ ਬਣਾ ਰਹੇ ਹਾਂ, ਜਿਹੜੇ ਕਿ ਬਿਲਕੁਲ ਲੇਟੈਸਟ, ਜਿਹੜੀ ਜਿਹੜੇ ਕਿਸੇ ਵੀ ਪ੍ਰਾਈਵੇਟ ਕਾਰਪੋਰੇਟ ਹਸਪੀਟਲ ਜਿਹੋ ਜਿਹੇ ਆਪਰੇਸ਼ਨ ਥੀਏਟਰ ਆ, ਤੁਸੀਂ ਜਾ ਕੇ ਦੇਖ ਸਕਦੇ ਹੋ, ਅਸੀਂ ਉਹੋ ਜਿਹੇ ਬਣਾਏ ਆ। ਉਹਨਾਂ ਦੇ ਵਿੱਚ ਪਾਵਰ ਬੈਕਅਪ ਅਸੀਂ ਆਪਰੇਸ਼ਨ ਥੀਏਟਰ ਦੇ ਵਿੱਚ ਦਿੱਤੀ ਹੈ, ਜਿਹਨੂੰ ਮੈਂ ਯੂ ਪੀ ਐਸ ਕਹਿ ਰਿਹਾ, ਅਨਇੰਟਰਪਟਡ ਪਾਵਰ ਸਪਲਾਈ ਵਾਸਤੇ ਆਨਲਾਈਨ ਯੂ ਪੀ ਐਸ, ਔਰ ਹਰ ਇੱਕ ਜਿਹੜਾ ਆਪਰੇਸ਼ਨ ਥੀਏਟਰ ਹੈ ਉਹਦੇ ਨਾਲ ਅਸੀਂ ਇੱਕ ਜਨਰੇਟਰ ਦਿੱਤਾ। ਬਾਕੀ ਜਿਹੜਾ ਇਹ ਸਾਡਾ ਪੀ ਡਬਲਿਊ ਡੀ ਇਲੈਕਟ੍ਰੀਕਲ ਹੈ, ਇਹ ਉਹਨਾਂ ਦਾ ਹੈਗਾ। ਜਦੋਂ ਪਹਿਲਾਂ ਹੋਇਆ ਸੀ ਉਦੋਂ ਕਹਿੰਦੇ ਸੀ ਡੀਜ਼ਲ ਖਤਮ ਹੋ ਗਿਆ ਜਾਂ ਕੋਈ ਬੈਟਰੀ ਦੀ ਪ੍ਰੋਬਲਮ ਹੈ। ਸਾਡੇ ਵੱਲੋਂ ਫੰਡਸ ਦੀ ਕੋਈ ਪ੍ਰੋਬਲਮ ਨਹੀਂ ਹੈ। ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਡਾਕਟਰ ਸਾਹਿਬ, ਮੈਂ ਕਿਤੇ ਵੀ ਕੱਟ ਲਾ ਦਾਂਗਾ, ਬਟ ਮੈਂ ਸਿਹਤ 'ਤੇ ਕੋਈ ਕੱਟ ਨਹੀਂ ਲਾਵਾਂਗਾ। ਔਰ ਉਹਨਾਂ ਨੇ ਸਾਨੂੰ ਫੰਡਸ ਦੀ, ਸਾਡੇ ਕੋਲ ਇਹਨਾਂ ਕੋਲੇ ਕੋਈ ਕਮੀ ਨਹੀਂ ਹੈ। ਮੇਰੇ ਨਾਲ ਬੈਠੇ ਆ, ਮੇਰੇ ਸਾਡੇ ਸੈਕਟਰੀ ਸਾਹਿਬ ਬੈਠੇ ਆ, ਡੀ ਆਰ ਐਮ ਈ ਸਾਹਿਬ, ਮੈਡੀਕਲ ਸੁਪਰਡੈਂਟ ਸਾਹਿਬ, ਸਾਰੇ ਜਣੇ ਇੱਥੇ ਹੈਗੇ ਆ। ਇਹਨਾਂ ਨੂੰ ਫੰਡਸ ਦੀ ਕੋਈ ਕਮੀ ਨਹੀਂ ਹੈ ਜੀ। ਇਹਨਾਂ ਨੂੰ ਕਿਹਾ ਵੀ ਜਿਹੜੀ ਵੀ ਤੁਹਾਡੇ ਕੋਲੇ ਪੇਸ਼ੈਂਟ ਦੀ ਜਿਹੜੀ ਸਹੂਲਤ ਹੈ, ਉਹ ਰਜਿੰਦਰਾ ਹਸਪਤਾਲ ਦੇ ਵਿੱਚ ਕਿਸੇ ਵੀ ਹੋਸ ਕਾਰਪੋਰੇਟ ਹਸਪਤਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਇਹਨਾਂ ਨੂੰ ਜਿਹੜੀ ਵੀ ਕੋਈ ਕਮੀ ਪੇਸ਼ੀ ਸੀ ਇੱਥੇ, ਮੋਡੂਲਰ ਆਪਰੇਸ਼ਨ ਥੀਏਟਰ ਤੋਂ ਲੈ ਕੇ ਜੀ ਨਵੀਂ ਜਿਹੜੀ ਅਸੀਂ ਐਮਰਜੈਂਸੀ ਕ੍ਰੀਏਟ ਕੀਤੀ ਆ, ਐਮਰਜੈਂਸੀ ਬੈੱਡਸ ਹੈ, ਹੰਡਰਡ ਬੈੱਡਡ ਜਿਹੜੀ ਅਸੀਂ ਐਮਰਜੈਂਸੀ ਜਿਹੜੀ ਤੁਹਾਡੀ ਬਣੀ ਆ, ਤੁਹਾਨੂੰ ਤੁਹਾਡੀ ਨੌਲੇਜ ਵਿੱਚ ਹੈ ਜੀ। ਇਹ ਸੁਪਰ ਸਪੈਸ਼ਲਟੀ ਵਿੰਗ ਦੇ ਵਿੱਚ ਕਾਰਡੀਅਕ ਲੈਬ ਚੱਲਦੀ ਪਈ ਹੈ ਜੀ, ਨਿਊ ਜਿਹੜੀ ਨਿਊਰੋਲੋਜੀ ਨਿਊਰੋ ਸਰਜਰੀ ਦੀ ਜਿਹੜੀ ਲੈਬ ਚੱਲਦੀ ਪਈ ਹੈ, ਹੋਰ ਬਹੁਤ ਸਾਰੀਆਂ ਸੁਪਰ ਸਪੈਸ਼ਲਟੀ ਅਸੀਂ ਐਡ ਕਰ ਰਹੇ ਹਾਂ। ਪੰਜਾਬ ਸਰਕਾਰ ਕਮਿਟਡ ਹੈ ਜੀ। ਅਸੀਂ ਮੈਂ ਸਾਰਿਆਂ ਦਾ ਪੀ P S P C L ਦਾ ਪੂਰਾ ਆਡਿਟ ਕਰ ਰਹੇ ਹਾਂ ਜੀ। ਅਸੀਂ ਪੂਰੀ ਇਨਕੁਆਇਰੀ ਕਰ ਰਹੇ ਹਾਂ ਵੀ ਉਹਨਾਂ ਦੇ ਲੈਵਲ 'ਤੇ ਕੀ ਇੰਪਰੂਵਮੈਂਟਸ ਹੋ ਸਕਦੀਆਂ, ਕੋਈ ਫੇਲੀਅਰ ਤਾਂ ਨਹੀਂ ਹੈ। ਜਿਹੜਾ ਪੀ ਡਬਲਯੂ ਡੀ ਇਲੈਕਟ੍ਰੀਕਲ ਹੈ, ਉਹਨਾਂ ਦੇ ਲੈਵਲ 'ਤੇ ਪੂਰੀ ਇਨਕੁਆਇਰੀ ਆਰਡਰ ਕਰਤੀ ਹੋਈ ਹੈ ਜੀ। ਇਨਕੁਆਇਰੀ ਉਹਨਾਂ ਦੀ ਚੱਲਦੀ ਪਈ ਹੈ ਵੀ ਜੇ ਜਿਹੜੇ ਬੰਦੇ ਦੇ ਲੈਵਲ ਦੇ ਉੱਤੇ ਲੈਪਸ ਹੋਇਆ, ਜੇ ਜਨਰੇਟਰ ਦਾ ਜਿਹੜਾ ਜਿਹੜਾ ਪੀਰੀਅਡ ਹੈ ਉਹ ਮੇਰੇ ਖਿਆਲ ਇੱਕ ਜਾਂ ਦੋ ਮਿੰਟ ਤੋਂ ਵੱਧ ਨਹੀਂ ਹੋਣਾ ਚਾਹੀਦਾ। ਜੇ ਪਿੱਛੋਂ ਜਿਹੜੀ ਮੇਨ ਜਿਹੜੀ P S P C L ਦੀ ਸਪਲਾਈ ਫੇਲ ਹੋ ਗਈ ਹੈ ਜਾਂ ਗ੍ਰਿਡ ਫੇਲੀਅਰ ਹੋ ਗਿਆ, ਤਾਂ ਜਨਰੇਟਰ ਚਲਾ ਦਿਓ। ਬਟ ਇਨ ਐਨੀ ਕੇਸ ਸਾਡੇ ਕੋਲੇ ਅੱਧੇ ਘੰਟੇ ਦੀ ਹਰ ਇੱਕ ਆਪਰੇਸ਼ਨ ਥੀਏਟਰ ਦੇ ਵਿੱਚ ਐਮਰਜੈਂਸੀ ਇਕਵਿਪਮੈਂਟ ਵਾਸਤੇ ਸਾਡੇ ਕੋਲੇ ਸਾਰੀ ਜਿਹੜੀ ਹੈਗੀ ਆ ਉਹ ਜਿਹੜੀ ਆਨਲਾਈਨ ਯੂ ਪੀ ਐਸ ਦੇ ਥਰੂ ਸਾਡੇ ਕੋਲੇ ਬੈਕਅਪ ਹੈ। ਔਰ ਜਨਰੇਟਰ ਦੇ ਨਾਲ ਉਹਦਾ ਤਾਂ ਛੇ ਅੱਠ ਘੰਟੇ ਦਾ ਹੁੰਦਾ ਹੀ ਹੈ, ਉਸ ਤੋਂ ਬਾਅਦ ਡੀਜ਼ਲ ਪਈ ਜਾਏਗਾ ਉਹਦੇ 'ਚੋਂ, ਲਗਾਤਾਰ ਚੱਲੀ ਚੱਲੇਗੀ। ਉਨੀ ਦੇਰ ਸਾਰਾ ਸਾਡਾ ਸਰਜਰੀ ਵੀ ਓਵਰ ਹੋ ਜਾਣੀ ਹੈ ਅਤੇ then we can always plan. So ਇਹ ਬਿਲਕੁਲ ਸਾਰੀਆਂ ਜਿਹੜੀਆਂ ਮੈਯਰਸ ਹੈ ਉਹ ਲਈਆਂ ਜਾ ਰਹੀਆਂ। I want to assure it, ਜਿੰਨੇ ਵੀ ਸਾਡੇ ਪੇਸ਼ੈਂਟਸ ਆ, ਵੀ ਕੋਈ ਕਿਸੇ ਕਿਸਮ ਦੀ ਕੋਈ ਵੀ ਕੋਈ ਕੁਤਾਹੀ ਜਿਹੜੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕਿਸੇ ਵੀ ਲੈਵਲ ਦੇ ਉੱਤੇ। ਔਰ ਦੇਖੋ, ਜਿਹੜੇ ਡਾਕਟਰਸ ਹੁੰਦੇ ਆ ਨਾ ਜੀ, ਡਾਕਟਰਸ ਦੇ ਵਿੱਚ ਸਭ ਤੋਂ ਵੱਡੀ ਕੁਆਲਿਟੀ ਕੀ ਹੁੰਦੀ ਆ? ਉਹਦੇ ਵਿੱਚ ਸਹਿਣਸ਼ੀਲਤਾ, ਧੀਰਜ, ਪੇਸ਼ੈਂਸ, ਪਰਸ।